ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਕਲਯੁਗ ਦਾ ਪਸਾਰਾ ਵੱਧਦਾ ਜਾ ਰਿਹਾ ਹੈ, ਕਿਉਂਕਿ ਇਹੋ ਜਿਹੀਆਂ ਤਸਵੀਰਾਂ ਦੇਖ ਕੇ ਸੱਚਮੁੱਚ ਹੀ ਲੱਗਦਾ ਹੈ ਕਿ ਕਲਯੁਗ ਆਪਣੇ ਪੂਰੇ ਜ਼ੋਰਾਂ ਤੇ ਹੈ। ਤੁਹਾਨੂੰ ਦੱਸ ਦਈਏ ਕਿ ਮਾਪਿਓ ਆਪਣੇ ਪੁੱਤਰ ਲਈ ਸਾਰੀ ਉਮਰ ਦੁਆਵਾਂ ਮੰਗਦੇ ਅਤੇ ਉਹਨਾਂ ਦੇ ਭਲੇ ਦੀ ਅਰਦਾਸ ਕਰਦੇ ਰਹਿੰਦੇ ਹਨ, ਪਰ ਕਲਯੁਗੀ ਪੁੱਤਰ ਜਰਾ ਜਿਹੇ ਪੈਸੇ ਜਾਂ ਜਾਇਦਾਦ ਦੇ ਲਾਲਚ ਵਿੱਚ ਮਾਪਿਓ ਨੂੰ ਕੁੱਟਣ ਅਤੇ ਘਰੋਂ ਕੱਢਣ ਤੱਕ ਤੋਂ ਗੁਰੇਜ਼ ਨਹੀਂ ਕਰਦੇ। ਅਜਿਹਾ ਹੀ ਮਾਮਲਾ ਗੁਰਦਾਸਪੁਰ ਦੇ ਪਿੰਡ ਬਥਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੀ ਰਹਿਣ ਵਾਲੀ ਇੱਕ ਮਾਂ ਸੁਦੇਸ਼ ਕੁਮਾਰੀ ਨੇ ਆਪਣੇ ਸਭ ਤੋਂ ਛੋਟੇ ਪੁੱਤਰ ਅਤੇ ਨੂੰਹ ਤੇ ਮਾਰ ਕੁੱਟ ਕਰਕੇ ਘਰੋਂ ਕੱਢਣ ਦਾ ਦੋਸ਼ ਲਗਾਇਆ ਹੈ। ਸੁਦੇਸ਼ ਕੁਮਾਰੀ ਦੇ ਗੰਭੀਰ ਸੱਟਾਂ ਲੱਗੀਆਂ ਹਨ ਅਤੇ ਉਹ ਪਿਛਲੇ ਬਾਰਾਂ ਦਿਨਾਂ ਤੋਂ ਸਰਕਾਰੀ ਹਸਪੀਟਲ ਗੁਰਦਾਸਪੁਰ ਵਿੱਚ ਇਲਾਜ ਕਰਵਾ ਰਹੀ ਹੈ। ਉਸ ਦਾ ਦੋਸ਼ ਹੈ ਕਿ ਉਸ ਦੇ ਸਭ ਤੋਂ ਛੋਟੇ ਪੁੱਤਰ ਅਤੇ ਨੂੰਹ, ਜਿਨ੍ਹਾਂ ਨੇ ਲਵ ਮੈਰਿਜ ਕਰਵਾਈ ਹੈ, ਵੱਲੋਂ ਪੈਸੇ ਦੇ ਲਾਲਚ ਵਿੱਚ ਉਸ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ। ਬੀਤੇ ਦਿਨ ਵੀ ਉਸ ਨੂੰ ਕਾਫੀ ਮਾਰਿਆ ਕੁੱਟਿਆ ਗਿਆ, ਜਿਸ ਕਾਰਨ ਉਸ ਨੂੰ ਹਸਪਤਾਲ ਵਿੱਚ ਦਾਖਲ ਹੋਣਾ ਪਿਆ। ਉਸ ਦਾ ਇਹ ਵੀ ਦੋਸ਼ ਹੈ ਕਿ ਉਸ ਦੇ ਪਤੀ ਦੀ ਆਉਂਦੀ ਪੈਨਸ਼ਨ ਵੀ ਉਸ ਦੇ ਛੋਟੇ ਪੁੱਤਰ ਵੱਲੋਂ ਖੋਹ ਲਈ ਜਾਂਦੀ ਹੈ ਅਤੇ ਉਸ ਦੇ ਮਰਹੂਮ ਪਤੀ ਵੱਲੋਂ ਬਣਾਈ ਗਈ ਜਾਇਦਾਦ ਅਤੇ ਮਕਾਨ ਤੇ ਵੀ ਉਸ ਦਾ ਛੋਟਾ ਲੜਕਾ ਕਬਜ਼ਾ ਕਰਕੇ ਉਹਨਾਂ ਨੂੰ ਘਰੋਂ ਕੱਢਣਾ ਚਾਹੁੰਦਾ ਹੈ, ਜਦ ਕਿ ਉਸ ਦਾ ਵੱਡਾ ਪੁੱਤਰ ਪਹਿਲਾਂ ਹੀ ਦੁਖੀ ਹੋ ਕੇ ਘਰ ਛੱਡ ਕੇ ਜਾ ਚੁੱਕਿਆ, ਜਦ ਕਿ ਵਿਚਕਾਰਲਾ ਪੁੱਤਰ ਆਪਣੀ ਮਾਂ ਦੀ ਦੇਖ ਰੇਖ ਕਰ ਰਿਹਾ ਹੈ। ਉੱਥੇ ਹੀ ਜਦੋਂ ਇਸ ਸੰਬੰਧੀ ਵਿੱਚ ਸੰਬੰਧਿਤ ਥਾਣਾ ਸਦਰ ਦੇ ਐਸਐਚਓ ਅਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸੁਦੇਸ਼ ਕੁਮਾਰੀ ਨੇ ਫਿਲਹਾਲ ਪੁਲਿਸ ਨੂੰ ਬਿਆਨ ਦਰਜ ਨਹੀਂ ਕਰਵਾਏ ਹਨ। ਉਹ ਪੁਲਿਸ ਦੇ ਸੰਪਰਕ ਵਿੱਚ ਆ ਤੇ ਜਲਦੀ ਹੀ ਉਸ ਨੂੰ ਜਿਹੜਾ ਆ ਬਿਆਨ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ। ਜਿੱਥੋਂ ਤੱਕ ਜਾਇਦਾਦ ਦਾ ਮਾਮਲਾ ਹੈ, ਇਹ ਵੈਰੀਫਾਈ ਕੀਤਾ ਜਾਵੇਗਾ ਕਿ ਜਾਇਦਾਦ ਤੇ ਕਿਸ ਦਾ ਹੱਕ ਹੈ। ਜਿਸ ਦਾ ਵੀ ਹੱਕ ਜਾਇਦਾਦ ਤੇ ਹੋਵੇਗਾ, ਜਾਇਦਾਦ ਉਸ ਨੂੰ ਦਵਾਈ ਜਾਵੇਗੀ।
ਮੈਂ ਸੁਦੇਸ਼ ਕੁਮਾਰੀ ਹਾਂ, ਮੇਰਾ ਪਿੰਡ ਹਰਤੋ ਬਥਵਾਲਾ। ਮੇਰੇ ਘਰ ਵਿੱਚ ਘਰੇਲੂ ਕਲੇ- ਕਲੇਸ਼ ਆ। ਮੇਰੇ ਤਿੰਨ ਬੇਟੇ ਨੇ, ਤਿੰਨ ਬੇਟੇ ਆ, ਦਿਲਾਵਰ, ਸਾਹਿਲ ਤੇ ਕਸ਼ਿਸ਼। ਸਭ ਤੋਂ ਛੋਟਾ ਬੇਟਾ ਜਿਹੜਾ ਕਸ਼ਿਸ਼ ਆ, ਕਸ਼ਿਸ਼ ਤੇ ਰੋਜੀ, ਇਹ ਦੋਨੇ ਮੇਰੇ ਨਾਲ ਅਕਸਰ ਲੜਦੇ ਝਗੜਦੇ ਰਹਿੰਦੇ ਨੇ। ਇਸੇ ਜਾਇਦਾਦ ਤੋਂ ਮੇਰੀ ਕੋਠੀ ਚਾਲੀ ਪੰਤਾਲੀ ਲੱਖ ਦੀ ਕੋਠੀ ਆ। ਇੱਕ ਮੇਰੀ ਪੈਨਸ਼ਨ ਆਉਂਦੀ ਪਈ ਆ, ਵੀਹ ਵੀਹ ਬਾਈ ਹਜ਼ਾਰ ਰੁਪਈਆ ਪੈਨਸ਼ਨ ਆ ਮੇਰੀ। ਇਹ ਦੋਨੇ ਚੀਜ਼ਾਂ ਕਹਿੰਦੇ ਆ ਕਿ ਸਾਨੂੰ ਮਾਰ ਕਟਾਈ ਕਰਦੇ ਰਹਿੰਦੇ ਆ, ਪੀ ਕੇ ਸ਼ਰਾਬ ਮਾਰ ਕਟਾਈ ਮੇਰੀ ਬਹੁਤ ਜ਼ਿਆਦਾ ਕਰਦਾ। ਮੈਂ ਜੋਬ ਨਹੀਂ ਕਰਦੀ, ਮੇਰੇ ਹਸਬੰਡ ਜੋਬ ਕਰਦੇ, ਐਕਸਪਾਇਰ ਹੋ ਚੁੱਕੇ ਨੇ, ਉਹਨਾਂ ਦੀ ਪੈਨਸ਼ਨ ਮੈਨੂੰ ਲੱਗੀ ਹੋਈ ਆ। ਤੇ ਉਹ ਪੈਨਸ਼ਨ ਦੇ ਮਾਰਿਆ ਮੈਨੂੰ ਇਹਨੇ ਮਾਰ ਕਟਾਈ ਕਰਦੇ ਨੇ ਕਿ ਸਾਡੇ ਨਾਂ ਤੇ ਚਾਲੀ ਪੰਤਾਲੀ ਲੱਖ ਦੀ ਕੋਠੀ ਮੇਰੇ ਇਕੱਲੇ ਨਾਂ ਤੇ ਹੋਣੀ ਚਾਹੀਦੀ, ਹੋਰ ਕੋਈ ਵਿੱਚ ਭਾਈਵਾਲ ਨਹੀਂ ਹੋਣਾ ਚਾਹੀਦਾ।
ਇਸ ਗੱਲੋਂ ਮੇਰੀ ਮਾਰ ਕਟਾਈ ਕਰਦੇ ਨੇ ਤੇ ਉਹਨਾਂ ਨੇ ਮੇਰੇ ਬਹੁਤ ਜ਼ਿਆਦਾ ਮਾਰ ਕਟਾਈ ਕੀਤੀ ਆ। ਮੇਰੇ ਸਿਰ ਦੇ ਵਿੱਚ ਦੋ ਹੱਥੜਾਂ ਮਾਰੀਆਂ, ਮੇਰੀ ਬਾਂਹ ਤੇ ਮੁੱਕੇ ਮਾਰੇ ਆ, ਢਿੱਡ ਵਿੱਚ ਲੱਤ ਮਾਰੀ ਆ। ਨੌ ਰੋਜੀ ਨੇ, ਨੌ ਰੋਜੀ ਤੇ ਪੁੱਤਰ ਕਸ਼ਿਸ਼ ਨੇ, ਇਹ ਦੋਨਾਂ ਨੇ ਮੇਰੇ ਢਿੱਡ ਵਿੱਚ ਲੱਤਾਂ ਮਾਰੀਆਂ ਨੇ। ਦੋਨਾਂ ਨੇ ਫੜ ਕੇ ਮੇਰਾ ਗਲਾ ਘੋਟਿਆ, ਪਹਿਲਾਂ ਨੂੰਹ ਨੇ ਘੋਟਿਆ, ਫਿਰ ਪੁੱਤਰ ਨੇ ਘੋਟਿਆ। ਘੋਟ ਕੇ ਜਦੋਂ ਮੈਂ ਬਾਹਰ ਆਈ ਹਾਂ, ਫਿਰ ਮੈਂ ਥਾਣੇ ਪਹੁੰਚ ਗਈ ਹਾਂ ਜੀ। ਬਹੁਤ ਜ਼ਿਆਦਾ ਤਸ਼ੱਦਦ ਕੀਤੇ ਆ। ਕੁਝ ਦੇਰ ਪਹਿਲਾਂ ਦਸ ਪੰਦਰਾਂ ਦਿਨ ਹੋ ਗਏ, ਇਹਦੇ ਪੇਕਿਆਂ ਨੇ ਵੀ ਆ ਕੇ, ਇਹਨੇ ਆਪਣੇ ਪੇਕਿਆਂ ਤੋਂ ਵੀ ਸੱਦਿਆ ਆਪਣੇ ਪੇਕਿਆਂ ਨੂੰ। ਅਸ਼ੋਕ ਕੁਮਾਰ ਇਹਦਾ ਪਿਤਾ, ਮਾਤਾ ਸੁਸ਼ੀਲ ਕੁਮਾਰੀ ਤੇ ਭਰਾ ਇਹਦਾ ਅਹ, ਲਵ ਤੇ ਭੈਣ ਇਹਦੀ ਅਹ, ਸ਼ਿਵਾਨੀ, ਇਹਨਾਂ ਨੇ ਆ ਕੇ ਮੇਰੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਨੇ। ਬਹੁਤ ਜ਼ਿਆਦਾ ਲੱਤਾਂ ਮਾਰ ਕੇ ਸਾਡੇ ਨਾਲ ਘੋਲ ਪਲੂੰਗੇ ਵੀ ਕੀਤੇ ਨੇ ਚੰਗੇ, ਮਤਲਬ ਬਹੁਤ ਜ਼ਿਆਦਾ ਸਾਡੇ ਨਾਲ ਮਤਲਬ ਇਹਨਾਂ ਨੇ ਵੀ ਆ ਕੇ ਲੜਾਈ ਝਗੜਾ ਕੀਤਾ ਹੈ। ਮੈਨੂੰ ਮੇਰਾ ਪੁੱਤਰ ਅਕਸਰ ਹੀ ਮਾਰਦਾ ਰਹਿੰਦਾ, ਨਾਲ ਮੇਰੀ ਨੂੰਹ ਵੀ ਬਹੁਤ ਜ਼ਿਆਦਾ ਮੈਨੂੰ ਮਾਰਦੀ ਆ, ਮਾਰਦੀ ਕੁੱਟਦੀ ਨੇ, ਕੁੱਤੀਏ, ਕੰਜਰੀਏ, ਬਦਮਾਸ਼ੇ, ਗਸਤੀਏ, ਕਿੱਥੋਂ ਆਈਆਂ ਹੋ ਕੇ, ਤੇਰੇ ਧੌਲੇ ਝਾਟੇ ਨੂੰ ਮੈਂ ਅੱਗ ਲਾ ਦੇਣੀ ਆ। ਥੁੱਕ ਥੁੱਕ ਕੇ ਜੁੱਤੀਆਂ ਮਾਰਦੀ ਆ ਮੇਰੇ, ਥੁੱਕ ਥੁੱਕ ਕੇ ਜੁੱਤੀਆਂ ਮਾਰਦੀ ਆ, ਮੈਨੂੰ ਬਹੁਤ ਜ਼ਿਆਦਾ ਮਾਰਦੀ ਆ। ਹਾਂਜੀ, ਹੁਣ ਮੈਨੂੰ ਮੈਂ ਜ- ਜਦੋਂ ਮੇਰੇ ਸੱਟਾਂ ਸੁੱਟਾਂ ਲੱਗੀਆਂ, ਮੈਂ ਨਿਕਲ ਕੇ ਬਾਹਰ ਆ ਗਈ ਹਾਂ। ਬਾਹਰ ਆ ਕੇ ਮੈਂ ਥਾਣੇ ਪਹੁੰਚ ਗਈ ਹਾਂ। ਮੈਨੂੰ ਬਾਹਰ ਘਰੋਂ ਕੱਢ ਦਿੱਤਾ, ਕਹਿੰਦੇ ਦਫਾ ਹੋ ਜਾ ਇੱਥੇ, ਤੁਹਾਡਾ ਹੈ ਨਹੀਂ ਕੁਛ ਵੀ, ਤੇਰਾ ਇੱਥੇ ਕੁਛ ਵੀ, ਜਾਂ ਨਿਕਲ ਜਾ ਬਾਹਰ। ਮੈਂ ਘਰੋਂ ਬਾਹਰ ਆ ਗਈ। ਮੈਂ ਵਿਚਕਾਰਲੇ ਬੇਟੇ ਕੋਲ ਆ ਇੱਥੇ, ਇਹ ਤੇ ਮੇਰੀ ਨੂੰਹ ਮੈਨੂੰ ਦੋਨੇ ਜਾਣੇ ਪਹਿਲਾਂ ਇਹਨਾਂ ਨੇ ਸਦਰ ਥਾਣੇ ਪਹੁੰਚਾਇਆ। ਉੱਥੇ ਜਾ ਕੇ ਅਸੀਂ ਦਰਖਾਸਤ ਮਾੜੀ ਜਿਹੀ ਲਿਖਾਈ ਹੈ। ਪੰਜ ਛੇ ਦਿਨ ਹੋ ਗਏ ਮੈਂ ਹਸਪੀਟਲ 'ਚ ਪਈ ਨੂੰ, ਮੇਰੇ ਮਗਰ ਕੋਈ ਅੱਜ ਤੱਕ ਬਿਆਨ ਲੈਣ ਵੀ ਨਹੀਂ ਆਇਆ। ਜੇ ਕੱਲ ਕੱਲ ਇੱਕ ਜਣਾ ਆਇਆ ਸੀ, ਉਹ ਕਹਿੰਦੇ ਮੇਰੇ ਕੋਲ ਤੁਹਾਡਾ ਕੇਸ ਹੈ ਨਹੀਂ ਆ, ਉਹ ਮੇਰਾ ਕੋਈ ਬਿਆਨ ਨਹੀਂ ਲੈ ਕੇ ਗਏ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਮੇਰੇ ਇਸ ਇਹੋ ਜਿਹੇ ਬੇਟੇ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤੇ ਮੈਨੂੰ ਜੇ- ਜੇ ਇਹਨਾਂ ਨੂੰ ਮੈਂ ਆਪਣੇ ਘਰ ਵਿੱਚ ਰੱਖਣਾ ਹੀ ਨਹੀਂ ਚਾਹੁੰਦੀ। ਇਹਨਾਂ ਨੂੰ ਮੈਂ ਆਪਣੇ ਤੋਂ ਬੇਦਖਲ ਕਰਨਾ ਚਾਹੁੰਦੀ ਹਾਂ, ਆਪਣੀ ਜਾਇਦਾਦ ਤੋਂ ਬੇਦਖਲ ਕਰਨਾ ਚਾਹੁੰਦੀ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਨੀ ਆ ਕਿ ਮੈਨੂੰ ਕਿ ਜੋ ਵੀ ਮੇਰਾ ਇਨਸਾਫ ਹੈ, ਮੈਨੂੰ ਚੱਜ ਚੱਜ ਨਾਲ ਇਨਸਾਫ ਦਿੱਤਾ ਜਾਏ ਤੇ ਮੈਨੂੰ ਘਰ ਵਿੱਚ ਸੇਫ ਰਹਿਣ ਦੀ ਇਹ ਪੂਰੀ ਮੰਗ ਕਰਨੀ ਆ ਉਹਨਾਂ ਕੋਲੋਂ, ਪ੍ਰਸ਼ਾਸਨ ਕੋਲੋਂ।
ਇਹਦੇ ਬਾਰੇ ਜੀ ਸਾਨੂੰ ਦਰਖਾਸਤ ਵੀ ਮਸੂਲ ਹੋ ਗਈ ਆ ਤੇ ਇਹਨਾਂ ਦੀ ਐਮਐਲਆਰ ਵੀ ਆ ਤੇ ਇਹਨਾਂ ਨੂੰ ਅਹ, ਜਿਹੜੇ ਮੈਡਮ ਨੇ ਇਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਇਹਨਾਂ ਨੂੰ ਕਿਹਾ ਸੀ ਵੀ ਆ ਜਿਓ, ਲਿਖਾ ਦਿਓ ਬਿਆਨ, ਤੇ ਇਹਨਾਂ ਨੇ ਥੋੜਾ ਸਮਾਂ ਲਿਆ। ਜਦੋਂ ਹੀ ਇਹ ਬਿਆਨ ਆਪਣੇ ਲਿਖਾਉਣਗੇ, ਜੋ ਕਾਰਵਾਈ ਬਣਦੀ ਹੋਊ ਅਮਲ 'ਚ ਲਿਆਂਦੀ ਜਾਊ। ਦੇਖੋ, ਸਾਡੇ ਮੁਲਾਜ਼ਮ ਗਏ ਨੇ, ਉਹਨਾਂ ਦੇ ਨਾਲ ਫੋਨ ਤੇ ਵੀ ਉਹਨਾਂ ਦੇ ਨਾਲ ਰਾਬਤਾ ਹੋਇਆ। ਇਹ ਸਾਰੀਆਂ ਗੱਲਾਂ ਇਸ ਸੰਬੰਧਿਤ ਜਿਹੜੀ ਆ ਸਾਡੇ ਕੋਲ ਹੈਗੀ ਆ ਤੇ ਜਾਣਕਾਰੀ ਸਾਰੀ, ਉਹਨਾਂ ਨੂੰ ਵੀ ਇਸ ਗੱਲ ਦੀ ਜਾਣਕਾਰੀ ਆ, ਉਹਨਾਂ ਨੇ ਸਮਾਂ ਲਿਆ ਵਾ। ਤੋ ਦੇਖੋ, ਉਹ ਬਿਆਨ ਲਿਖਾਉਣਗੇ ਕਿਉਂਕਿ ਇਹ ਘਰੇਲੂ ਮੈਟਰ ਆ, ਜਾਇਦਾਦ ਦਾ ਮੁਤੱਲਕ ਆ ਤੇ ਜੋ ਜਿਹਦੇ ਕਾਨੂੰਨ ਮੁਤਾਬਕ ਹੱਕ ਹਕੂਕ ਬਣਦੇ ਹੋਣਗੇ ਤੇ ਜਿਹੜੀ ਉਹ ਕਾਰਵਾਈ ਚਾਹਣਗੇ ਹੋ ਜਾਏਗੀ।